ਪਾਠ ਚੌਦਵਾਂ, ਹਰਾ ਸਮੁੰਦਰ। ਉਦੇਸ਼: ਬੱਚਿਆਂ ਨੂੰ ਖੇਡਾਂ ਖੇਡਣ ਲਈ ਪ੍ਰੇਰਿਤ ਕਰਨਾ ਤੇ ਉਹਨਾਂ ਨੂੰ ਪਹਿਲ ਸਮੇਂ ਦੀਆਂ ਖੇਡਾਂ ਤੋਂ ਜਾਣੂ ਕਰਵਾਉਣਾ। ਛੁੱਟੀਆਂ ਵਿੱਚ ਜਾਂ ਸ਼ਾਮ ਨੂੰ ਬੱਚਿਆਂ ਨੂੰ ਘਰ ਦੀ ਚਾਰ ਦੀਵਾਰੀ ਵਿੱਚ ਘਿਰਿਆ ਵੇਖਦੀ ਹਾਂ ਤਾਂ ਅੰਦਰੋਂ ਇੱਕ ਚੀਸ ਉੱਠਦੀ ਹੈ। ਇਸ ਉਮਰ ਵਿੱਚ ਤਾਂ ਅਸੀਂ ਖੇਡ-ਖੇਡ ਨਹੀਂ ਸਾਂ ਥੱਕਦੇ। ਖੇਡਦਿਆਂ ਨਾ ਭੁੱਖ ਲੱਗਦੀ ਸੀ ਤੇ ਨਾ ਹੀ ਰੋਟੀ ਦੀ ਫਿਕਰ ਹੁੰਦੀ। ਮਾਵਾਂ ਆਵਾਜ਼ਾਂ ਮਾਰ-ਮਾਰ ਥੱਕ ਜਾਂਦੀਆਂ ਸਨ, ਪਰ ਸਾਨੂੰ ਤਾਂ ਖੇਡ ਹੀ ਪਿਆਰੀ ਹੁੰਦੀ ਸੀ। ਸਕੂਲ ਤੋਂ ਆ ਕੇ ਹੋਮਵਰਕ ਕਰਨਾ, ਪਾਠ ਯਾਦ ਕਰਨਾ ਤੇ ਵਿਹਲੇ ਹੋ ਕੇ ਖੇਡਣਾ ਹੀ ਖੇਡਣਾ। ਹੁਣ ਬੱਚੇ ਸਕੂਲ ਤੋਂ ਆ ਕੇ ਭਾਰੀ ਭਰਕਮ ਬਸਤੇ ਵਗਾ ਕੇ ਮਾਰਦੇ ਨੇ ਤੇ ਸਿੱਧਾ ਟੀਵੀ ਸਾਹਮਣੇ ਆ ਬੈਠਦੇ ਨੇ। ਰੋਟੀ ਖਾਂਦੇ ਵੀ ਅੱਖਾਂ ਟੀਵੀ ਸਕਰੀਨ ਉੱਤੇ ਜੜੀਆਂ ਹੁੰਦੀਆਂ ਹਨ। ਮਸਾਂ ਹੋਮਵਰਕ ਖਤਮ ਕਰਦੇ ਤੇ ਸ਼ਾਮ ਨੂੰ ਫੇਰ ਟੀਵੀ। ਹੈਰਾਨੀ ਹੁੰਦੀ ਹੈ ਇਹ ਵੇਖ ਕੇ ਕਿ ਇਹ ਬੱਚੇ ਖੇਡਦੇ ਕਿਉਂ ਨਹੀਂ, ਘਰਾਂ ਤੋਂ ਬਾਹਰ ਪਾਰਕਾਂ ਮੁਹੱਲਿਆਂ ਵਿੱਚ ਦੌੜਦੇ ਕਿਉਂ ਨਹੀਂ। ਬਚਪਨ ਯਾਦ ਆਉਂਦਾ ਹੈ ਤਾਂ ਸੋਚਦੀ ਹਾਂ ਅਸੀਂ ਕਿੰਨੀਆਂ ਖੇਡਾਂ ਖੇਡਦੇ ਸਾਂ। ਦੌੜ-ਦੌੜ ਕੇ ਹੱਫ ਜਾਣਾ, ਟੱਪ-ਟੱਪ ਕੇ ਲੱਤਾਂ ਵਿੱਚੋਂ ਸਾਹ ਸੱਤ ਮੁੱਕ ਜਾਣਾ, ਉੱਚੀਆਂ-ਉੱਚੀਆਂ ਛਾਲਾਂ ਮਾਰਨੀਆਂ, ਇੱਕ ਦੂਜੇ ਦੀ ਕਮਰ ਦੁਆਲੇ ਬਾਹਾਂ ਵਲ ਕੇ ਦੋ ਟੀਮਾਂ ਨੇ ਰੱਸਾ ਕਸ਼ੀ ਵਾਂਗ ਖਿੱਚਣਾ, ਅੱਡੀ ਚੋਟੀ ਦਾ ਜ਼ੋਰ ਲਾਉਣਾ ਤੇ ਜਿੱਤਣਾ। ਚਾਨਣੀਆਂ ਰਾਤਾਂ ਵਿੱਚ ਸਾਰੇ ਬੱਚੇ ਦੇਰ ਤੀਕ ਖੇਡਦੇ ਜਾਂ ਮੁਹੱਲੇ ਦੀ ਕਿਸੇ ਬਜ਼ੁਰਗ ਦਾਦੀ ਨਾਨੀ ਕੋਲੋਂ ਰਾਜਕੁਮਾਰ, ਦਿਓ ਤੇ ਪਰੀਆਂ ਦੀਆਂ ਕਹਾਣੀਆਂ ਸੁਣਨ ਬੈਠਦੇ ਸਾਂ। ਹੁਣ ਵੀ ਉਹ ਖੇਡਾਂ ਯਾਦ ਆਉਂਦੀਆਂ ਹਨ। ਖੇਡਣ ਦੇ ਉਹ ਚਾਰ ਦਿਨ ਤਾਂ ਪਲਾਕੀ ਮਾਰ ਉੱਡ ਗਏ। ਫੇਰ ਸਾਰੀ ਉਮਰ ਨਹੀਂ ਖੇਡਿਆ ਗਿਆ। ਫੇਰ ਤਾਂ ਵੱਡੀਆਂ ਜਮਾਤਾਂ ਦੀਆਂ ਪੜ੍ਹਾਈਆਂ, ਫੇਰ ਦੁਨੀਆ ਦੇ ਮਾਮਲੇ। ਮੈਨੂੰ ਪੜ੍ਹਾਈ ਦੇ ਨਾਲ-ਨਾਲ ਖੇਡਣ ਦਾ ਵੀ ਬਹੁਤ ਸ਼ੌਕ ਸੀ। ਗਰਮੀ ਦੀ ਕੜਕਦੀ ਦੁਪਹਿਰ ਜਦੋਂ ਮਾਂ ਸੌਂ ਜਾਂਦੀ ਤਾਂ ਮੈਂ ਬਾਰੀ ਵਿੱਚੋਂ ਘੜੀ ਮੁੜੀ ਸਹੇਲੀ ਦੇ ਘਰ ਵੱਲ ਵੇਖਦੀ ਸਾਂ। ਉਹ ਵੀ ਬਾਰੀ ਦੇ ਪੱਲੇ ਵਿੱਚੋਂ ਝਾਤੀਆਂ ਮਾਰ ਰਹੀ ਹੁੰਦੀ ਸੀ। ਦੋਹਾਂ ਦੀਆਂ ਅੱਖਾਂ ਮਿਲਦੇ ਹੀ ਆਪੋ ਆਪਣੀਆਂ ਪੌੜੀਆਂ ਪੋਲੀਂ ਪੈਰੀਂ ਉਤਰਦੀਆਂ ਤੇ ਕਿਸੇ ਕੋਨੇ ਵਿੱਚ ਗੇਂਦ ਗੀਟੇ ਖੇਡਦੀਆਂ ਜਾਂ ਗੇਂਦ ਨਾਲ ਥਾਲ ਪਾਉਂਦੀਆਂ ਗਾਉਂਦੀਆਂ ਸਾਂ। ਥਾਲ ਪਾਵਾਂ ਥਾਲ ਪਾਵਾਂ, ਗਲ ਮੋਤੀਆਂ ਦਾ ਹਾਰ ਪਾਵਾਂ, ਹਾਰ ਮੇਰਾ ਹਿੱਲੇ ਜੁੱਲੇ, ਬਾਰੀ ਵਿੱਚ ਬੰਬੀਹਾ ਬੋਲੇ। ਜਿਵੇਂ ਗੇਂਦ ਹੱਥ ਦੀ ਹਥੇਲੀ ਨਾਲ ਹੀ ਜੁੜਿਆ ਭੁੜਕਦਾ ਹੋਵੇ। ਗੇਂਦ ਦੀ ਭੁੜਕਣ ਦੀ ਗਿਣਤੀ ਕਰਨੀ, ਸੈਂਕੜਿਆਂ ਤੱਕ ਦੀ ਗਿਣਤੀ ਤਾਂ ਸਾਨੂੰ ਸਕੂਲ ਵਿੱਚ ਸਿੱਖਣ ਤੋਂ ਪਹਿਲਾਂ ਹੀ ਆ ਗਈ ਸੀ। ਅਸੀਂ ਤਾਂ ਗੇਂਦ ਦੀਆਂ ਸਟ੍ਰੋਕਾਂ ਨਾਲ ਹੀ ਜਿੱਤਣਾ ਹਾਰਨਾ ਹੁੰਦਾ ਸੀ। ਗਲਤੀ ਕਿਵੇਂ ਹੋ ਸਕਦੀ ਸੀ? ਚੀਚੋ ਚੀਚ ਗਨੇਰੀਆਂ, ਦੋ ਤੇਰੀਆਂ ਦੋ ਮੇਰੀਆਂ ਖੇਡਦੇ।
ਕੋਲਿਆਂ ਜਾਂ ਚਾਕ ਨਾਲ ਲੁਕੀਆਂ ਛਿਪੀਆਂ ਥਾਵਾਂ ਉੱਤੇ ਗਿਣ-ਗਿਣ ਕੇ ਲਕੀਰਾਂ ਮਾਰਨੀਆਂ। ਦੋਹੇਂ ਟੋਲੀਆਂ ਇੱਕ ਦੂਜੇ ਦੀਆਂ ਲਕੀਰਾਂ ਲੱਭਦੀਆਂ ਤੇ ਜਿਹੜੀਆਂ ਥਾਵਾਂ ਉੱਤੇ ਲਕੀਰਾਂ ਨਾ ਲੱਭ ਸਕੇ, ਉੱਥੇ ਆਪੋ ਆਪਣੀਆਂ ਲਕੀਰਾਂ ਵਿਰੋਧੀ ਪਾਰਟੀ ਨੂੰ ਵਿਖਾ-ਵਿਖਾ ਕੇ ਗਿਣਨੀਆਂ, ਜਮ੍ਹਾਂ ਕਰਨੀਆਂ, ਮਨਫੀ ਕਰਨੀਆਂ ਤੇ ਹਾਰ ਜਿੱਤ ਦਾ ਫੈਸਲਾ ਕਰਨਾ। ਇਵੇਂ ਸਾਨੂੰ ਖੇਡਾਂ ਵਿੱਚ ਹੀ ਜਮ੍ਹਾਂ, ਮਨਫੀ ਅਤੇ ਗਿਣਤੀ ਆ ਗਈ ਸੀ। ਗੁੱਡੀ ਦਾ ਵਿਆਹ ਧੂਮ-ਧਾਮ ਨਾਲ ਕਰਨਾ, ਆਪੇ ਹੀ ਸੁਹਾਗ ਗਾਣੇ ਤੇ ਫੇਰ ਥਾਂ ਬਦਲ ਕੇ ਘੋੜੀਆਂ ਗਾਣੀਆਂ, ਜੰਝ ਢੁਕਣੀ, ਸਿੱਠਣੀਆਂ ਦੇਣੀਆਂ, ਰੋਟੀ ਖੁਆਣੀ, ਕਿਸੇ ਕਿਤਾਬ ਜਾਂ ਕਾਪੀ ਤੇ ਕੱਪੜਾ ਪਾ ਕੇ ਫੇਰੇ ਦਵਾਣੇ। ਡੋਲੀ ਟੁਰਨ ਵੇਲੇ ਰੋਣਾ, ਝੂਠੀ ਮੂਠੀ ਰੋਂਦਿਆਂ ਕਦੀ ਸੱਚੀ ਮੁੱਚੀ ਰੋ ਪੈਣਾ, ਜਿਵੇਂ ਆਪਣਾ ਡੋਲੀ ਵਿੱਚ ਪੈਣ ਦਾ ਵੇਲਾ ਆ ਗਿਆ ਹੋਵੇ। ਬਾਬੇ ਨਾਨਕ ਦਾ ਘਰ ਵਾਲੀ ਖੇਡ ਹੁਣ ਵੀ ਯਾਦ ਕਰਦੀ ਹਾਂ। ਜਦੋਂ ਹਾਲੀ ਧਰਮ, ਗੁਰੂ, ਗੁਰੂਆਂ ਦੀ ਬਾਣੀ ਬਾਰੇ ਕੱਖ ਪਤਾ ਨਹੀਂ ਸੀ, ਉਦੋਂ ਵੀ ਬਾਬੇ ਨਾਨਕ ਦੇ ਘਰ ਬਾਰੇ ਸੋਝੀ ਸੀ। ਕੁੜੀਆਂ ਦੇ ਮਨਾਂ ਵਿੱਚ ਚੰਗਾ ਘਰ ਮਿਲਣ ਦਾ ਚਾਅ ਧੁਰ ਤੋਂ ਹੀ ਸਮਾਇਆ ਹੁੰਦਾ ਹੈ। ਖੁੱਲ੍ਹਾ ਮੋਕਲਾ ਵਿਹੜਾ ਹੋਵੇ, ਖੇਤਾਂ ਵਿੱਚੋਂ ਆਏ ਅੰਨ ਦੇ ਭੰਡਾਰ ਭਰੇ ਹੋਣ, ਬਾਗਾਂ ਬਹਾਰਾਂ ਵਿੱਚੋਂ ਅੰਬਾਂ ਦੇ ਟੋਕਰੇ ਭਰੇ ਹੋਣ, ਵਿਹੜੇ ਵਿੱਚ ਅਨਾਰਾਂ ਦੇ ਬੂਟਿਆਂ ਦੀ ਛਾਂ ਹੋਵੇ, ਖੁੱਲ੍ਹਾ ਵੱਡਾ ਘਰ ਜਿੱਥੇ ਬਾਬਾ ਨਾਨਕ ਵੱਲੋਂ ਬਖਸ਼ੀਆਂ ਸਾਰੀਆਂ ਬਰਕਤਾਂ ਹੋਣ। ਬੱਚੇ ਉੱਚੀਆਂ ਥਾਵਾਂ ਵੱਲ ਦੌੜਦੇ ਉੱਚੀ ਉੱਚੀ ਰਲ ਕੇ ਬੋਲਦੇ, ਅੰਬਾਂ ਵਾਲੀ ਕੋਠੜੀ, ਅਨਾਰਾਂ ਵਾਲਾ ਵਿਹੜਾ, ਬਾਬੇ ਨਾਨਕ ਦਾ ਘਰ ਕਿਹੜਾ, ਜਿਹਦਾ ਹੋਵੇ ਖੁੱਲ੍ਹਾ ਵਿਹੜਾ। ਤੇ ਹੇਠਾਂ ਨੀਚ ਉੱਤੇ ਖਲੋਤਾ ਬੱਚਾ ਦੌੜਦਾ ਉੱਚੀ ਖਲੋਤੇ ਬੱਚੇ ਨੂੰ ਫੜਦਾ। ਇਹੀ ਖੇਲ ਹੋਰ ਤਰ੍ਹਾਂ ਵੀ ਖੇਡਦੇ ਸਾਂ। ਕਿਸੇ ਲੱਕੜੀ ਦੇ ਟੋਟੇ ਉੱਤੇ ਪੈਰ ਰੱਖ ਕੇ ਬੋਲਦੇ ਸੀ, ਕਾਠ ਕਠੂਆ ਲੱਕੜੀ ਦਾ ਪਊਆ, ਬਾਬੇ ਨਾਨਕ ਦਾ ਘਰ ਕਿਹੜਾ। ਬੱਚੇ ਦੌੜਦੇ ਕਿਸੇ ਲੱਕੜ ਨੂੰ ਪੈਰ ਨਾਲ ਛੂੰਹਦੇ ਤੇ ਦਾਈਂ ਵਾਲਾ ਬੱਚਾ ਪਿੱਛੇ ਦੌੜਦਾ ਫੜਦਾ ਸੀ। ਅਸੀਂ ਅੰਨ੍ਹਾ ਝੋਟਾ ਖੇਡ ਵੀ ਬਹੁਤ ਖੇਡਦੇ। ਇੱਕ ਬੱਚੇ ਦੀਆਂ, ਜੋ ਬੱਚਾ ਪੁੱਗਣ ਵਿੱਚ ਅਖੀਰਲਾ ਰਹਿ ਜਾਂਦਾ ਸੀ, ਅੱਖਾਂ ਉੱਤੇ ਪੱਟੀ ਬੰਨ੍ਹ ਕੇ ਇੱਕ ਬੱਚਾ ਹੌਕਾ ਦਿੰਦਾ, ਅੰਨ੍ਹਾ ਝੋਟਾ ਲੈ ਲਓ ਬਈ ਅੰਨ੍ਹਾ ਝੋਟਾ, ਬੜੇ ਕੰਮ ਦਾ ਏ ਅੰਨ੍ਹਾ ਝੋਟਾ। ਬੱਚੇ ਪੁੱਛਦੇ, ਕਿੰਨੇ ਦਾ ਬਈ ਕਿੰਨੇ ਦਾ ਇਹ ਅੰਨ੍ਹਾ ਝੋਟਾ? ਹਜ਼ਾਰ ਦਾ ਈ ਹਜ਼ਾਰ ਦਾ, ਝੋਟੇ ਦਾ ਮਾਲਕ ਕਹਿੰਦਾ। ਨਾ ਜੀ, ਇਹ ਤਾਂ ਧੇਲੇ ਦਾ ਵੀ ਨਹੀਂ। ਸਾਰੇ ਬੱਚੇ ਰਲ ਕੇ ਬੋਲਦੇ ਤੇ ਅੰਨ੍ਹਾ ਝੋਟਾ ਬਣੇ ਬੱਚੇ ਨੂੰ ਧੱਕਾ ਦਿੰਦੇ। ਪੈਰਾਂ ਦੀ ਆਵਾਜ਼ ਨੂੰ ਧਿਆਨ ਨਾਲ ਸੁਣਦਾ ਉਹ ਬੱਚਿਆਂ ਨੂੰ ਫੜਨ ਲਈ ਦੌੜਦਾ। ਤੇਜ਼ ਦੌੜਨ ਅਤੇ ਜਿਸਮ ਦੀ ਕਸਰਤ ਲਈ ਇਹ ਖੇਡਾਂ ਕਿੰਨੀਆਂ ਲਾਭਦਾਇਕ ਸਨ।
ਇੱਕ ਹੋਰ ਖੇਡ ਯਾਦ ਆਈ ਹੈ। ਹਰਾ ਸਮੰਦਰ ਗੋਪੀ ਚੰਦਰ, ਬੋਲ ਮੇਰੀ ਮਛਲੀ ਕਿਤਨਾ ਪਾਣੀ, ਗਿੱਟੇ ਗਿੱਟੇ ਗੋਡੇ ਗੋਡੇ, ਲੱਕ ਲੱਕ ਮੋਢੇ ਮੋਢੇ ਸਿਰ ਸਿਰ। ਦੋ ਕੁੜੀਆਂ ਲੱਤਾਂ ਪਸਾਰ ਕੇ ਸਮੰਦਰ ਬਣਾਉਂਦੀਆਂ ਤੇ ਹੋਰ ਕੁੜੀਆਂ ਗਾ ਗਾ ਕੇ ਪੁੱਛਦੀਆਂ, ਕਿਤਨਾ ਪਾਣੀ। ਹੇਠਾਂ ਬੈਠੀਆਂ ਕੁੜੀਆਂ ਆਪਣੀ ਮੁੱਠਾਂ ਉੱਚੀਆਂ ਚੁੱਕਦੀਆਂ ਜਾਂਦੀਆਂ, ਗਿੱਟੇ ਗੋਡੇ ਲੱਕ ਢਿੱਡ ਮੋਢੇ ਸਿਰ ਤਿੱਕ, ਤੇ ਬਾਕੀ ਕੁੜੀਆਂ ਉਸ ਉਚਾਈ ਨੂੰ ਟੱਪਦੀਆਂ। ਟੱਪਣ ਵਾਲੀ ਕੁੜੀ ਦਾ ਕੋਈ ਹਿੱਸਾ ਮੁੱਠਾਂ ਨੂੰ ਛੂਹ ਜਾਏ ਤਾਂ ਉਹ ਆਊਟ ਹੋ ਜਾਂਦੀ ਸੀ। ਉੱਚੀ ਤੋਂ ਉੱਚੀ ਜੰਪ ਮਾਰਨ ਲਈ ਕਿੰਨੀ ਸੌਖੀ ਸਿਖਲਾਈ ਸੀ। ਸਟਾਪੂ, ਘਰ ਮੱਲਣ ਤਾਂ ਕੁੜੀਆਂ ਦੀ ਸਭ ਤੋਂ ਹਰਮਨ ਪਿਆਰੀ ਖੇਡ ਹੈ। ਧਰਤੀ ਉੱਤੇ ਚਾਕ ਨਾਲ ਲੰਮੇ ਚੌੜੇ ਚੌਕੋਰ ਵੱਡੇ ਵੱਡੇ ਖਾਨੇ ਵਾਹ ਕੇ ਗੀਟੀ ਨੂੰ ਪਿੱਠ ਪਿੱਛੇ ਉਹਨਾਂ ਖਾਨਿਆਂ ਵਿੱਚ ਸੁੱਟਦੀਆਂ ਸਾਂ। ਲੰਗੜੀ ਟੰਗ ਨਾਲ ਸਾਰੇ ਖਾਨੇ ਪਾਰ ਕਰਕੇ ਗੀਟੀ ਚੁੱਕਣੀ ਹੁੰਦੀ ਸੀ। ਦੂਜਾ ਹੱਥ ਜਾਂ ਦੂਜਾ ਪੈਰ ਹੇਠਾਂ ਲੱਗਣ ਨਾਲ ਆਊਟ ਹੋ ਜਾਣਾ ਹੁੰਦਾ ਸੀ। ਨਿਸ਼ਾਨੇ ਵਿੱਚ ਤਾਕ ਕੁੜੀ ਜਲਦੀ ਘਰ ਮੱਲ ਲੈਂਦੀ ਸੀ। ਕੁੜੀਆਂ ਦੇ ਮਨ ਵਿੱਚ ਅਚੇਤ ਹੀ ਘਰ ਮੱਲਣ ਦਾ ਫਿਕਰ ਹੁੰਦਾ ਸੀ। ਘਰ ਮੱਲ ਕੇ ਲੰਗੜੀ ਟੰਗ ਨਾਲ ਸਾਰੇ ਖਾਨੇ ਪਾਰ ਕਰਕੇ ਆਪਣੇ ਘਰ ਆਰਾਮ ਨਾਲ ਦੋਹੇਂ ਪੈਰ ਰੱਖ ਕੇ ਸਾਹ ਲੈਣਾ। ਦੂਜੇ ਘਰ ਦੀ ਲਕੀਰ ਯਾਨੀ ਵਲਗਨ ਵੀ ਨਾ ਛੂਹਣੀ, ਨਹੀਂ ਤਾਂ ਖੇਡ ਤੋਂ ਬਾਹਰ, ਆਊਟ। ਕੋਕਲਾ ਛਪਾਕੀ ਜੁੰਮੇ ਰਾਤ ਆਈ ਹੈ, ਜਿਹੜਾ ਅੱਗੇ ਪਿੱਛੇ ਵੇਖੇ ਉਸ ਦੀ ਸ਼ਾਮਤ ਆਈ ਹੈ। ਸਿੱਧਾ ਸ਼ਤੀਰ ਆਪਣੇ ਧਿਆਨ ਵਿੱਚ ਬੈਠਣ ਦੀ ਇਹ ਬੜੀ ਚੰਗੀ ਖੇਡ ਸੀ, ਕੋਕਲਾ ਛਪਾਕੀ। ਕੁੜੀਆਂ ਇੱਕ ਗੋਲ ਧਾਰੇ ਵਿੱਚ ਬੈਠ ਜਾਂਦੀਆਂ ਸਨ। ਇੱਕ ਕੁੜੀ ਜਿਹੜੀ ਪੁੱਗਣ ਵਿੱਚ ਫਾਡੀ ਰਹਿ ਜਾਂਦੀ ਸੀ, ਇੱਕ ਚੁੰਨੀ ਨੂੰ ਮਰੋੜ ਕੇ ਕੋਟਲਾ ਬਣਾ ਲੈਂਦੀ ਸੀ। ਉਹ ਚੱਕਰ ਦੇ ਦੁਆਲੇ ਘੁੰਮਦੀ। ਚੱਕਰ ਵਿੱਚ ਬੈਠੀਆਂ ਕੁੜੀਆਂ ਗਾਉਂਦੀਆਂ ਸਨ, ਕੋਟਲਾ ਛਪਾਕੀ ਜੁੰਮੇ ਰਾਤ ਆਈ ਏ। ਚੱਕਰ ਲਗਾਉਂਦੀ ਕੁੜੀ ਬੋਲਦੀ, ਜਿਹੜਾ ਅੱਗੇ ਪਿੱਛੇ ਦੇਖੇ ਉਸ ਦੀ ਸ਼ਾਮਤ ਆਈ ਏ। ਤੇ ਸੱਚੀ ਮੁੱਚੀ ਜਿਹੜੀ ਕੁੜੀ ਸਿਰ ਇੱਧਰ ਉੱਧਰ ਘੁਮਾ ਕੇ ਵੇਖਦੀ ਸੀ, ਉਸ ਦੀ ਪਿੱਠ ਵਿੱਚ ਚੱਕਰ ਲਗਾਉਂਦੀ ਕੁੜੀ ਕੋਟਲਾ ਮਾਰਦੀ। ਕੋਟਲਾ ਬੜੀ ਜ਼ੋਰ ਦਾ ਲੱਗਦਾ ਸੀ ਇਹ ਵਟਿਆ ਹੋਇਆ ਕੋਟਲਾ। ਫੇਰ ਉਹ ਕਿਸੇ ਕੁੜੀ ਦੇ ਪਿੱਛੇ ਕੋਟਲਾ ਹੌਲਾ ਜਿਹਾ ਰੱਖ ਦਿੰਦੀ। ਫੇਰ ਉਹ ਕੁੜੀ ਕੋਟਲਾ ਚੁੱਕ ਕੇ ਚੱਕਰ ਕੱਟਦੀ ਸੀ। ਹੁਣ ਬੱਚਿਆਂ ਨੂੰ ਟੀਵੀ ਅਤੇ ਕਾਮਿਕਸ ਵਿੱਚ ਖੁੱਭਿਆਂ ਦੇਖਦੀ ਹਾਂ ਤਾਂ ਆਪਣੇ ਬਚਪਨ ਦੇ ਦਿਨ ਯਾਦ ਆਉਂਦੇ ਹਨ। ਕਿਵੇਂ ਖੇਡਾਂ ਵਿੱਚ ਮਸਤ ਰਹਿੰਦੇ ਸਾਂ। ਮੇਰਾ ਖਿਆਲ ਹੈ ਬੱਚਿਆਂ ਨੂੰ ਘਰ ਤੋਂ ਬਾਹਰ ਜ਼ਰੂਰ ਖੇਡਣਾ ਚਾਹੀਦਾ ਹੈ। ਤਾਜ਼ੀ ਖੁੱਲ੍ਹੀ ਹਵਾ ਸਿਹਤ ਲਈ ਬਹੁਤ ਗੁਣਕਾਰੀ ਹੈ। ਖੇਡਣ ਨਾਲ ਕਸਰਤ ਹੁੰਦੀ ਹੈ, ਸਰੀਰ ਰਿਸ਼ਟ-ਪੁਸ਼ਟ ਹੁੰਦਾ ਹੈ, ਦਿਮਾਗ ਦਾ ਵਿਕਾਸ ਹੁੰਦਾ ਹੈ। ਕੀ ਸਿੱਖਿਆ? ਦਿਮਾਗ ਦੇ ਵਿਕਾਸ ਅਤੇ ਚੰਗੀ ਸਿਹਤ ਲਈ ਬੱਚਿਆਂ ਦਾ ਬਾਹਰ ਜਾ ਕੇ ਖੇਡਣਾ ਬਹੁਤ ਜ਼ਰੂਰੀ ਹੈ।